ਲੰਬੀ ਰੇਸ ਭੱਜਣ ਤੋਂ ਡਰ ਲੱਗਦਾ ਜਾਂ ਲੰਬੀ ਰੇਸ ਭੱਜਿਆ ਨਹੀਂ ਜਾਂਦਾ, ਤਾਂ ਅੱਜ ਦੀ ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਕੁਝ ਅਜਿਹੇ ਟਿਪਸ ਦੱਸਾਂਗੇ ਜਿਨ੍ਹਾਂ ਨਾਲ ਲੰਬੀ ਰੇਸ ਆਸਾਨ ਲੱਗਣ ਲੱਗ ਜੂ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਸਵਾਗਤ ਆ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਲੰਬੀ ਰੇਸ ਲਾਉਣ ਬਾਰੇ ਗੱਲ ਕਰਾਂਗੇ ਅਤੇ ਲੰਬੀ ਰੇਸ ਦੇ ਫਾਇਦਿਆਂ ਬਾਰੇ ਗੱਲ ਕਰਾਂਗੇ। ਸੋ ਆਪਾਂ ਫਾਇਦਿਆਂ ਦੀ ਗੱਲ ਕਰੀਏ ਲੰਬੀ ਰੇਸ ਦਿਆਂ ਦੀ, ਤਾਂ ਸਭ ਤੋਂ ਵੱਡਾ ਫਾਇਦਾ ਇਹਦੇ ਨਾਲ ਸਟੈਮਨਾ ਅਤੇ ਇੰਡਿਊਰੈਂਸ ਪਾਵਰ ਆਪਣੀ ਆ ਜਿਹੜੀ ਉਹ ਵੱਧਦੀ ਆ। ਰੇਸ ਸਾਰੀ ਸਟੈਮਨੇ ਦੀ ਗੇਮ ਆ। ਸੋ ਲੰਬੀ ਰੇਸ ਲਾਉਣ ਨਾਲ ਸਭ ਤੋਂ ਵੱਡਾ ਫਾਇਦਾ ਇਹੀ ਹੁੰਦਾ ਕਿ ਤੁਹਾਡਾ ਸਟੈਮਨਾ ਬਣਨ ਲੱਗ ਜਾਂਦਾ ਹੈ। ਉਸ ਤੋਂ ਇਲਾਵਾ ਮੈਂਟਲ ਟਫਨੈਸ ਅਤੇ ਜਿਹੜੀ ਇੰਡਿਊਰੈਂਸ ਪਾਵਰ ਆ ਉਹ ਵੀ ਵੱਧ ਜਾਂਦੀ ਹੈ। ਮੈਂਟਲ ਟਫਨੈਸ ਤੋਂ ਭਾਵ ਕਿ ਜਦੋਂ ਆਪਾਂ ਕੁਝ ਦੇਰ ਤੱਕ ਭੱਜਦੇ ਹਾਂ ਤਾਂ ਆਪਣਾ ਜਿਹੜਾ ਦਿਮਾਗ ਆ ਉਹ ਆਪਾਂ ਨੂੰ ਸਿਗਨਲ ਦੇਣ ਲੱਗ ਜਾਂਦਾ ਕਿ ਆਪਾਂ ਥੱਕ ਗਏ ਜਾਂ ਆਪਣਾ ਸਰੀਰ ਥੱਕ ਗਿਆ ਜਾਂ ਆਪਾਂ ਨੂੰ ਦਮ ਚੜ੍ਹ ਗਿਆ। ਉਹ ਸਾਰੀ ਚੀਜ਼ਾਂ ਮੈਂਟਲ ਟਫਨੈਸ ਦਾ ਪਾਰਟ ਹੁੰਦੀਆਂ ਨੇ। ਜਦੋਂ ਆਪਾਂ ਕਈ ਵਾਰ ਲਗਾਤਾਰ ਲੰਬੀ ਰੇਸ ਲਾਉਂਦੇ ਹਾਂ ਤਾਂ ਉਹ ਆਪਣੀ ਜਿਹੜੀ ਮੈਂਟਲ ਟਫਨੈਸ ਆ ਉਹ ਸਟਰੋਂਗ ਹੋ ਜਾਂਦੀ ਹੈ, ਵੱਧ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਸਰੀਰ ਆ ਉਹ ਥੱਕਣੋਂ ਹਟ ਜਾਂਦਾ, ਆਪਣਾ ਮਨ ਵੀ ਆ ਉਹ ਸਟਰੋਂਗ ਹੋ ਜਾਂਦਾ, ਉਹ ਛੇਤੀ ਛੇਤੀ ਅੱਕਦਾ ਨਹੀਂ, ਥੱਕਦਾ ਨਹੀਂ। ਕਿਉਂਕਿ ਜਦੋਂ ਆਪਾਂ ਲੰਬੀ ਰੇਸ ਲਾਉਂਦੇ ਹਾਂ ਤਾਂ ਆਪਾਂ ਨੂੰ ਰਾਹ 'ਚ ਨਵੀਆਂ ਨਵੀਆਂ ਚੀਜ਼ਾਂ ਜਾਂ ਨਵੇਂ ਨਵੇਂ ਰਾਹ ਮਿਲਦੇ ਨੇ, ਤਾਂ ਉਹਦੇ ਨਾਲ ਆ ਜਿਹੜਾ ਸਰੀਰ ਨੂੰ ਅਕੇਵਾਂ ਆ ਜਾਂਦਾ। ਪਰ ਜਦੋਂ ਆਪਾਂ ਇਹ ਚੀਜ਼ ਦੇ ਆਦੀ ਹੋ ਜਾਂਦੇ ਹਾਂ, ਵਾਰ ਵਾਰ ਲੰਬੀ ਰੇਸ ਦੀ ਪ੍ਰੈਕਟਿਸ ਕਰਦੇ ਹਾਂ, ਤਾਂ ਇਹ ਚੀਜ਼ਾਂ ਦੇ ਆਦੀ ਹੋ ਜਾਂਦੇ ਹਾਂ, ਤਾਂ ਆਪਾਂ ਨੂੰ ਇਹ ਚੀਜ਼ ਅਕੇਵੇਂ ਤੋਂ ਦੂਰ ਹੋ ਜਾਂਦੇ ਹਾਂ। ਸੋ ਗੱਲ ਕਰੀਏ ਲੰਬੀ ਰੇਸ ਲਾਉਣ ਦੀ, ਤਾਂ ਇਸਦੇ ਸਭ ਤੋਂ ਪਹਿਲੀ ਗੱਲ ਇਹੀ ਆ, ਟਿਪਸ ਇਹੀ ਆ ਕਿ ਜਦੋਂ ਵੀ ਲੰਬੀ ਰੇਸ ਲਾਉਣੀ ਆ ਤਾਂ ਆਪਾਂ ਐਂਡ ਗੋਲ ਬਾਰੇ ਨਹੀਂ ਸੋਚਣਾ, ਆਪਣੇ ਆਖਰੀ ਪੁਆਇੰਟ ਬਾਰੇ ਨਹੀਂ ਸੋਚਣਾ। ਇਸ ਨੂੰ ਛੋਟੇ ਛੋਟੇ ਪਾਰਟਾਂ ਵਿੱਚ ਵੰਡ ਕੇ ਸ਼ੁਰੂ ਕਰਨਾ, ਜਿਵੇਂ ਕਿ ਅੱਧੇ ਕਿਲੋਮੀਟਰ, ਕਿਲੋਮੀਟਰ ਤੱਕ ਦਾ ਕੋਈ ਵੀ ਟਾਰਗੇਟ, ਜੋ ਜਗ੍ਹਾ ਤੁਹਾਡੇ ਆਉਂਦੀ ਆ ਰਸਤੇ ਵਿੱਚ, ਉਸ ਬਾਰੇ ਸੋਚਣਾ ਕਿ ਮੈਂ ਉਸ ਤੱਕ ਪਹੁੰਚਣਾ। ਦੂਜੀ ਗੱਲ, ਇੱਕ ਸਟੈਪ 'ਤੇ ਭੱਜਣ ਦੀ ਕੋਸ਼ਿਸ਼ ਕਰਨੀ ਆ। ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਸ਼ੁਰੂ 'ਚ ਤੇਜ਼ ਭੱਜ ਲਏ, ਸ਼ੁਰੂ 'ਚ ਹੌਲੀ ਭੱਜ ਲਏ, ਵਿੱਚ ਤੇਜ਼ ਹੋ ਗਏ, ਰੁਕ ਗਏ, ਹੌਲੀ ਹੋ ਗਏ, ਤੇਜ਼ ਹੋ ਗਏ। ਇਸ ਨਾਲ ਕੀ ਆ, ਆਪਣਾ ਜਿਹੜਾ ਸਾਹ ਉਹ ਟੁੱਟਣ ਲੱਗ ਜਾਂਦਾ, ਉਖੜਨ ਲੱਗ ਜਾਂਦਾ। ਕੋਸ਼ਿਸ਼ ਕਰੋ ਕਿ ਹਮੇਸ਼ਾ ਇੱਕ ਸਟੈਪ 'ਤੇ ਭੱਜੋ। ਦੂਸਰਾ, ਹੋ ਸਕੇ ਤਾਂ ਜਿਹੜੀ ਲੰਬੀ ਰੇਸ ਆ ਉਹ ਗਰੁੱਪ 'ਚ ਭੱਜੋ, ਨਹੀਂ ਘੱਟੋ ਘੱਟ ਦੋ ਜਾਂ ਤਿੰਨ ਜਾਣੇ ਤਾਂ ਜ਼ਰੂਰ ਭੱਜੋ, ਕਿਉਂਕਿ ਇਕੱਲਾ ਬੰਦਾ ਬੋਰ ਹੋ ਜਾਂਦਾ ਹੈ, ਉਸਦਾ ਮਨ ਜੋ ਥੱਕ ਜਾਂਦਾ ਹੈ। ਜਦੋਂ ਆਪਾਂ ਗਰੁੱਪ 'ਚ ਭੱਜਦੇ ਹਾਂ ਤਾਂ ਆਪਾਂ ਨੂੰ ਜਿਹੜਾ ਸਟੈਪ ਆ ਆਪਣਾ ਉਹ ਵੀ ਮੇਜਰ ਕਰਨਾ ਸੌਖਾ ਹੁੰਦਾ, ਮਿਣਨਾ ਸੌਖਾ ਹੁੰਦਾ ਅਤੇ ਆਪਾਂ ਨੂੰ ਅਕੇਵਾਂ ਵੀ ਨਹੀਂ ਹੁੰਦਾ ਜੋ। ਸੋ ਇਹ ਸਭ ਤੋਂ ਵਧੀਆ ਚੀਜ਼ ਹੈ ਕਿ ਜੇ ਲੰਬੀ ਰੇਸ ਭੱਜਣੀ ਆ ਤਾਂ ਗਰੁੱਪ 'ਚ ਭੱਜੋ, ਦੋ ਤਿੰਨ ਜਾਣੇ ਜ਼ਰੂਰ ਭੱਜੋ। ਇਹ ਛੋਟੇ ਛੋਟੇ ਟਿਪਸ ਆ ਜੋ ਤੁਸੀਂ ਵਰਤੋਂਗੇ ਤਾਂ ਤੁਸੀਂ ਵੇਖੋਗੇ ਕਿ ਤੁਹਾਡੀ ਜਿਹੜੀ ਲੰਬੀ ਰੇਸ ਆ ਉਹ ਬਹੁਤ ਇੰਪਰੂਵ ਹੋਈ ਆ, ਅੱਗੇ ਨਾਲੋਂ ਫਰਕ ਪਿਆ। ਅਤੇ ਸਭ ਤੋਂ ਜ਼ਰੂਰੀ ਚੀਜ਼ ਇਹੀ ਆ, ਪ੍ਰੈਕਟਿਸ, ਪੇਸ਼ੈਂਸ ਅਤੇ ਕੰਸਿਸਟੈਂਸੀ ਜ਼ਰੂਰੀ ਆ, ਡਿਸਪਲਿਨ ਜ਼ਰੂਰੀ ਆ। ਸਭ ਤੋਂ ਮੇਨ ਚੀਜ਼ ਆ ਜਿਹੜੀ ਕਿ ਤੁਸੀਂ ਵਾਰ ਵਾਰ ਕੋਸ਼ਿਸ਼ ਕਰਦੇ ਰਹੋ। ਕੋਈ ਨਹੀਂ, ਇੱਕ ਵਾਰ ਘੱਟ ਭੱਜੋ, ਦੋ ਵਾਰ ਘੱਟ ਭੱਜਿਆ ਜਾਊ, ਕੋਈ ਚੱਕਰ ਨਹੀਂ। ਹਰ ਇੱਕ ਵਾਰੀ ਕੋਸ਼ਿਸ਼ ਕਰਿਆ ਕਰੋ ਪਹਿਲਾਂ ਨਾਲੋਂ ਥੋੜ੍ਹਾ ਵੱਧ ਭੱਜਿਆ ਜਾਵੇ। ਉਸ ਤੋਂ ਇਲਾਵਾ ਜਿਹੜਾ ਭੱਜਣ ਤੋਂ ਬਾਅਦ ਇੱਕਦਮ ਆਪਾਂ ਰੁਕਣਾ ਨਹੀਂ ਜਾਂ ਆਪਣਾ ਵਰਕਆਊਟ ਆ ਖਤਮ ਨਹੀਂ ਕਰਨਾ। ਉਸ ਤੋਂ ਬਾਅਦ ਜ਼ਰੂਰ 15-20 ਮਿੰਟ ਤੱਕ ਵਰਕਆਊਟ ਕਰਨਾ ਚਾਹੀਦਾ। ਉਹ ਪੱਟਾਂ ਦਾ ਹੋ ਗਿਆ ਜਾਂ ਪੁਸ਼ਅਪ ਹੋ ਗਏ, ਇਹ ਚੀਜ਼ਾਂ ਦਾ ਵਰਕਆਊਟ ਜ਼ਰੂਰ ਕਰਨਾ ਚਾਹੀਦਾ ਅਤੇ ਉਦੋਂ ਬਾਅਦ ਆਪਣੇ ਜਿਹੜੀ ਆ ਸਰੀਰ ਦੀ ਸਟਰੈਚਿੰਗ ਜ਼ਰੂਰ ਕਰਨੀ ਚਾਹੀਦੀ ਹੈ ਤਾਂ ਕਿ ਤੁਹਾਡੇ ਜਿਹੜੇ ਮਸਲ ਉਹ ਰਿਲੈਕਸ ਹੋ ਜਾਣ, ਇੱਕਦਮ ਭੱਜ ਕੇ ਨਹੀਂ ਰੁਕਣਾ ਚਾਹੀਦਾ। ਸੋ ਇਹ ਸੀ ਅੱਜ ਦੀ ਵੀਡੀਓ, ਕਿਵੇਂ ਲੱਗੀ ਆਪਣੇ ਸੁਝਾਅ ਜ਼ਰੂਰ ਦਿਓ ਕਮੈਂਟਾਂ ਵਿੱਚ ਅਤੇ ਫਿਟਨੈਸ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਅਤੇ ਆਪਣੀ ਜਰਨੀ ਨਾਲ ਜੁੜੇ ਰਹੋ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪਾਂ ਪਾਉਂਦੇ ਰਹਾਂਗੇ ਵੱਖ-ਵੱਖ ਟੌਪਿਕਾਂ 'ਤੇ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਅੱਗੇ ਸ਼ੇਅਰ ਕਰ ਦੇਣਾ। ਧੰਨਵਾਦ।